4 24 ਨੂੰ ਇਹ ਤਾਂ ਪੰਡੂਰੀ ਮੇਲਾ ਜਿਹੜਾ ਲੱਗਦਾ ਪੰਡੂਰੀ ਤਾਮ ਮਿਲਣ ਲੱਗਦਾ ਉਹਦੇ ਸ਼ਾਮ ਨੂੰ ਤੇ ਉਹਨੂੰ ਕੁਝ ਸ਼ਾਮ 6:30 ਵੇ ਦੇ ਕਰੀਬ ਰਾਜੂ ਹੈਗਾ ਜੋ ਮਰਨ ਵਾਲਾ ਹੈਗਾ ਰਾਜੂ ਦੇ ਨਾਲ ਉਹਦੇ ਤਾਏ ਦਾ ਬੇਟਾ ਤਰਮਿੰਦਰ ਸਿੰਘ ਤੇ ਨਾਲ ਇਹਦਾ ਇੱਕ ਹੋਰ ਬ੍ਰਦਰ ਸੀਗਾ ਰਾਹੁਲ ਉਹ ਇਹ ਆਪਸ ਚ ਇਕੱਠੇ ਉੱਥੇ ਮੇਰਾ ਦੇਖਦੇ ਸੀਗੇ ਸੋ ਜਿਹੜਾ ਤਾਏ ਦਾ ਬੇਟਾ ਤਰਮਿੰਦਰ ਹੈ ਉਹਦੇ ਨਾਲ ਕਿਸੇ ਅਨਨੋਨ ਬੰਦੇ ਦੇ ਜਿਹੜਾ ਹੈਗਾ ਮੋਢਾ ਲੱਗਣ ਕਰਕੇ ਕਿਸੇ ਗੱਲ ਤੇ ਟਕਰਾਰ ਪਾਜੀ ਹੋਈ ਸੀ ਉਹਦੀ ਮਦਦ ਲਈ ਜਿਹੜਾ ਹੈਗਾ ਪ੍ਰਾ ਰਾਜੂ ਆ ਜਦੋਂ ਉਹਨੇ ਪੁੱਛਿਆ ਆਣ ਕੇ ਗੱਲ ਤੇ ਉਹਨੂੰ ਓਪੋਜ਼ ਕੀਤਾ ਤਾਂ ਆਪੋਚਨਰ ਦੀ ਕਾਫੀ ਬਹਿਸ ਭੜੇ ਝਗੜਾ ਹੋਇਆ ਝਗੜੇ ਦੇ ਦੌਰਾਨ ਜਿਹੜਾ ਹੈਗਾ ਉਸ ਟਾਈਮ ਜਿਹੜੇ ਅਨਨੋਨ ਬੰਦੇ ਆ ਨੇ ਵਿੱਚੋਂ ਕਿਸੇ ਦੇ ਕਿਰਚ ਤੇ ਬਜਾ ਤਿੱਖਾ ਹਿਆਰ ਕੱਢ ਕੇ ਦਿੱਤੇ ਸੀ ਜੋ ਕਾਫੀ ਜ਼ਿਆਦਾ ਇੰਜਰਡ ਹੋਇਆ ਸੀ ਉਹਨਾਂ ਨੂੰ ਡਿਊਰਿੰਗ ਰਾਜ ਦੀ ਜਗ੍ਹਾ ਹਸਪਤਲ ਜਮਾ ਅੰਦਰ ਕਰਾਇਆ ਸੀ ਕਿਸੇ ਮੌਤ ਹੋ ਗਈ ਸੀ ਸੋ ਟੈਕਨੀਕਲ ਡੀਐਸਪੀ ਦਿਨਾਨਗਰ ਸਚ ਗੁੰਦਰਪਾਲ ਸਿੰਘ ਐਸਐਚਓ ਰਾਣਾਸ਼ਾਲਾ ਔਰਪਾਲ ਇਹਨਾਂ ਨੇ ਬੜੀ ਮਿਹਨਤ ਕਰਕੇ ਟੈਕਨੀਕਲ ਐਵੀਡੈਂਸ ਨੂੰ ਹੋਰ ਇਨਵੈਸਟੀਗੇਸ਼ਨ ਨੂੰ ਪੜਾਲ ਕਰਕੇ ਇਸ ਜਿਹੜੇ ਬੰਦੇ ਤਿੰਨ ਬੰਦੇ ਰੈਸਟ ਕਰ ਲਏ ਨੇ ਰਾਹੁਲ ਮਸੀ ਸੰਜੂ ਮਸੀ ਤੇ ਅਮਨ ਇਹਨਾਂ ਬੰਦੇ ਨੂੰ ਰੈਸਟ ਕਰ ਲਿਆ ਲੇਕਿਨ ਇਹਨਾਂ ਦੀ ਪੁਸ਼ਗੀਸ਼ ਤੇ ਬੰਦੇ ਤਿੰਨ ਬੰਦੇ ਹੋਰ ਫਿਗਰ ਹੋਏ ਨੇ ਅੱਗੇ ਪ੍ਰਿੰਸ ਮੀ ਪ੍ਰਿੰਸ ਮਸੀ ਆਕਾਸ਼ ਮਸੀ ਤੇ ਦੀਪਕ ਬੀਨਾ ਬੰਦੇ ਨੂੰ ਰੈਸ ਕਰਨਾ ਬਾਕੀ ਹੈ ਉਹ ਜਲਦੀ ਰੈਸ ਕਰ ਲਵਾਂਗਾ ਨਾ ਸਰ ਇਹਨਾਂ ਦੇ ਪਰਿਵਾਰਿਕ ਮੈਂਬਰਾਂ ਨੂੰ ਕਿਹਾ ਜਾ ਰਿਹਾ ਹੈ ਕਿ ਪੁਲਿਸ ਅਧਿਕਾਰੀਆਂ ਨੂੰ ਅਸੀਂ ਮੌਕੇ ਤੇ ਕਿਹਾ ਸੀ ਕਿ ਇਹਨਾਂ ਦਾ ਛਾੜਛਾੜਾ ਕਰਵਾਓ ਬਸ ਬਚਾਵਾ ਦੇਗਾ ਉਹਨਾਂ ਵੱਲੋਂ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ ਇਸ ਕਰਕੇ ਨਹੀਂ ਇਸ ਬਾਰੇ ਮੈਂ ਇਸ ਬਾਰੇ ਕੋ ਮੇਰੇ ਕੋਲ ਇਹ ਜੀ ਗੱਲ ਸਾਹਮਣੇ ਨਹੀਂ ਆਈ ਉਹਨਾਂ ਨੇ ਵਾਈਟ ਦਿੱਤੀਆਂ 200 ਲਾਇਆ ਨਹੀਂ ਉਹਨਾਂ ਦੇ ਇਹ ਗੱਲ ਦਾ ਨਹੀਂ ਕੁਝ ਮੈਜਿਕ ਕਹਿ ਸਕਦਾ ਲੇਕਿਨ ਜੋ ਫਰਦਾ ਜਿਹੜੀ ਮੌਕੇ ਤੇ ਜਿਹੜੀ ਐਵੀਡੈਂਸ ਜ ਹੈ ਮੌਕੇ ਤੇ ਜੋ ਫੁਟੇਜ ਹੈ ਉਹ ਵਿੱਚ ਜਿਹੜਾ ਝਗੜਾ ਹੋਇਆ ਜੋ ਪ੍ਰੋਪਰ ਜਿਹੜੀ ਉੱਥੇ ਹੋਈ ਗਿਆ ਉਫਨ ਇਹ ਕਰਕੇ ਜਿਹੜੀ ਉਸ ਗੱਲ ਕਹਿ ਰਹੇ ਹਾਂ ਮੈਂ ਸੇਟ ਕਰ ਰਹੇ ਹਾਂ